ਆ ਬਾਈ ਸਾਡਾ ਪਿਰਥੀ ਬਾਈ ਬੈਠਾ ਆ, ਦੇਖ ਰਹੇ ਕਿਹੜਾ ਬਿਠਾ ਲਿਆ ਬਰਾ ਸੀ ਵੀ ਪਕੌੜੇ ਕੇ ਬੰਦਾ ਕੋਈ ਲੈ ਨਾ ਜਾਵੇ। ਦਰਵਾਜ਼ਾ ਖੁੱਲਾ ਬਾਹਰਲੀ ਸਾਈਡ ਦਾ। ਬ੍ਰੈਡਾਂ ਕੱਲੇ ਬਾਈ ਆ, ਤੁਹਾਡੀ ਵਾਰੀ ਹੋਣੀ ਕੱਲ੍ਹ ਨੂੰ ਹੈ। ਕੱਲ੍ਹ ਨੂੰ ਬਾਈ ਕੀ ਵਾਰੀ ਬਾਈ ਜਗਤਾਰ ਸਿੰਘ ਤਾਰੀ ਦੀ। ਮਤਲਬ ਤੇਰਾ ਨਾਮ ਹੈ ਜਿਹੜਾ ਬੰਦਾ ਹਾਜ਼ਰ ਹੈ ਬਸ, ਬਾਕੀ ਦਾ ਡੌਰਾ ਟੱਬਰ ਸਾਰਾ ਆ ਗਿਆ ਹੋ, ਸਾਰੀ ਫੈਮਿਲੀ ਆ ਗਈ ਬਸ ਠੀਕ ਹੈ ਫਿਰ। ਆ ਬਾਈ ਆ ਹਲਵਾਈ ਆਪਣੇ ਪੁਰਾਣੇ ਆ, ਇਹ ਸਾਥੀ ਆਪਣੇ ਜਿਹੜੇ ਪਿਛਲੇ ਸਾਲ ਵੀ ਤੇ ਹੁਣ ਵੀ ਉਹੀ ਆ। ਯੂਟਿਊਬਰ ਬਾਈ ਨਾ ਨਾ ਭੁੱਲ ਗਿਆ ਤੇਰਾ ਯਾਰ ਮੈਂ। ਹੈਂ, ਕਿਹੜਾ Punjab?
Food of Punjab,
Food of Punjab by the channel ਹੈਗਾ ਫੂਡ ਆਫ ਪੰਜਾਬ। ਆ ਜੌਨੀ ਬਾਈ ਆਪਣਾ, ਚਲੋ ਆ ਬਲਦੇਵ ਜੀ ਆ ਸਾਡੇ ਪ੍ਰਧਾਨ ਜੀ ਆ, ਬਾਡੀ ਸਾਡੇ ਬਾਈ ਮੈਂਬਰ ਸੁਰਿੰਦਰ ਸਿੰਘ ਆ ਵੀ ਮੈਂਬਰ ਸਾਡਾ ਜੋਗਾ ਚਲਾ ਲਈ। ਅੱਜ ਪਹਿਲੀ ਪ੍ਰਭਾਤ ਫੇਰੀ ਸ਼ੁਰੂ ਹੋਈ ਹੈ ਜੀ ਪਿੰਡ ਖੂਨੀ ਮਾਜਰੇ ਤੇ, ਤੇ ਸੰਗਤ ਘੱਟ ਅੱਜ, ਹੌਲੀ ਹੌਲੀ ਸੰਗਤ ਵਧੂਗੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਗਿਆਨ ਧਿਆਨ ਕਿਛ ਕਰਮ ਨ ਜਾਣਾ, ਗਿਆਨ ਧਿਆਨ ਕਿਛ ਕਰਮ ਨ ਜਾਣਾ,
ਗਿਆਨ ਧਿਆਨ ਕਿਛ ਕਰਮ ਨ ਜਾਣਾ, ਗਿਆਨ ਧਿਆਨ ਕਿਛ ਕਰਮ ਨ ਜਾਣਾ।
ਸਾਰ ਨ ਜਾਣਾ ਤੇਰੀ,
ਸਾਰ ਨ ਰਾਖੀ ਮੇਰੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਸਤਿਗੁਰ ਨਾਨਕ ਪ੍ਰਗਟਿਆ, ਸਤਿਗੁਰ ਨਾਨਕ ਪ੍ਰਗਟਿਆ,
ਸਤਿਗੁਰ ਨਾਨਕ ਪ੍ਰਗਟਿਆ,
ਸਤਿਗੁਰ ਨਾਨਕ ਪ੍ਰਗਟਿਆ, ਸਤਿਗੁਰ ਨਾਨਕ ਪ੍ਰਗਟਿਆ,
ਸਤਿਗੁਰ ਨਾਨਕ ਪ੍ਰਗਟਿਆ, ਸਤਿਗੁਰ ਨਾਨਕ ਪ੍ਰਗਟਿਆ।
ਮਿਟੀ ਧੁੰਦ ਜਗ ਚਾਨਣ ਹੋਆ, ਮਿਟੀ ਧੁੰਦ ਜਗ ਚਾਨਣ ਹੋ। ਘਰ ਘਰ ਅੰਦਰ ਧਰਮਸਾਲ,
ਘਰ ਘਰ ਅੰਦਰ ਧਰਮਸਾਲ, ਘਰ ਘਰ ਅੰਦਰ ਧਰਮਸਾਲ,
ਘਰ ਘਰ ਅੰਦਰ ਧਰਮਸਾਲ, ਘਰ ਘਰ ਅੰਦਰ ਧਰਮਸਾਲ,
ਘਰ ਘਰ ਅੰਦਰ ਧਰਮਸਾਲ, ਘਰ ਘਰ ਅੰਦਰ ਧਰਮਸਾਲ।
ਹੋਵੇ ਕੀਰਤਨ ਸਦਾ ਵਿਸੋਆ, ਹੋਵੇ ਕੀਰਤਨ ਸਦਾ ਵਿਸੋਆ,
ਹੋਵੇ ਕੀਰਤਨ ਸਦਾ ਵਸੋਆ, ਹੋਵੇ ਸਤਿਗੁਰ ਹੋਏ ਦਿਆਲ ਹਰ ਰੰਗ ਮਾਣੀਐ, ਸਤਿਗੁਰ ਹੋਏ ਦਿਆਲ ਹਰ ਰੰਗ ਮਾਣੀਐ।
ਸਤਿਗੁਰੂ ਹੋਏ ਦਿਆਲ ਹਰ ਰੰਗ ਮਾਣੀਐ। ਸਤਿਗੁਰੂ ਹੋਏ ਦਿਆਲ ਹਰ ਰੰਗ ਮਾਣੀਐ।
ਸਤਿਗੁਰ ਹੋਏ ਦਿਆਲ ਤ ਜਮ ਕਾ ਡਰ ਕੇਹਾ। ਸਤਿਗੁਰ ਹੋਏ ਦਿਆਲ ਤ ਜਮ ਕਾ ਡਰ ਕੇਹਾ।
ਸਤਿਗੁਰੂ ਹੋਏ ਦਿਆਲ ਤ ਜਮ ਕਾ ਡਰ ਕੇਹਾ। ਸਤਿਗੁਰੂ ਹੋਏ ਦਿਆਲ ਤ ਜਮ ਕਾ ਡਰ ਕੇਹਾ।
ਸਤਿਗੁਰ ਹੋਏ ਦਿਆਲ ਤ ਸਦ ਹੀ ਸੁਖ ਦੇਹਾ। ਸਤਿਗੁਰ ਹੋਏ ਦਿਆਲ ਤ ਸਦ ਹੀ ਸੁਖ ਦੇਹਾ।
ਸਤਿਗੁਰੂ ਹੋਏ ਦਿਆਲ ਤ ਸਦ ਹੀ ਸੁਖ ਦੇਹਾ। ਸਤਿਗੁਰੂ ਹੋਏ ਦਿਆਲ ਸੁਖ ਦੇਹਾ।
ਸਤਿਗੁਰ ਹੋਏ ਦਿਆਲ ਤ ਨਵ ਨਿਧ ਪਾਈਐ। ਸਤਿਗੁਰ ਹੋਏ ਦਿਆਲ ਤ ਨਵ ਨਿਧ ਪਾਈਐ।
ਸਤਿਗੁਰੂ ਹੋਏ ਦਿਆਲ ਤ ਨਵ ਨਿਧ ਪਾਈਐ। ਸਤਿਗੁਰੂ ਦਿਆਲ ਤ ਨਵ ਨਿਧ ਪਾਈਐ।
ਸਤਿਗੁਰ ਹੋਏ ਦਿਆਲ ਤ ਸੱਚ ਸਮਾਈਐ। ਸਤਿਗੁਰ ਹੋਏ ਦਿਆਲ ਤ ਸੱਚ ਸਮਾਈਐ।
ਸਤਿਗੁਰੂ ਹੋਏ ਦਿਆਲ ਤ ਸੱਚ ਸਮਾਈਐ। ਸਤਿਗੁਰੂ ਹੋਏ ਦਿਆਲ ਤ ਸੱਚ ਸਮਾਈਐ।
ਸਤਿਗੁਰ ਹੋਏ ਦਿਆਲ ਤ ਸ਼ਰਧਾ ਪੂਰੀਐ। ਸਤਿਗੁਰ ਹੋਏ ਦਿਆਲ ਤ ਸ਼ਰਧਾ ਪੂਰੀਐ।
ਸਤਿਗੁਰੂ ਹੋਏ ਦਿਆਲ
ਸਤਿਗੁਰ ਹੋਏ ਦਿਆਲ ਨ ਕਬਹੂ ਨ ਚੂਰੀਐ। ਸਤਿਗੁਰ ਹੋਏ ਦਿਆਲ ਨ ਕਬਹੂ ਚੂਰੀਐ।
ਸਤਿਗੁਰੂ ਹੋਏ ਦਿਆਲ ਤ ਕਬਹੂ ਚੂਰੀਐ। ਸਤਿਗੁਰੂ ਹੋਏ ਦਿਆਲ ਨ ਕਬਹੂ ਚੂਰੀਐ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਵਾਬਾ ਕੁਦਰਤ ਜਿਸ ਕੀ ਕਰੈ ਜਵਾਬਾ। ਕੁਦਰਤ ਜਿਸ ਕੀ ਕਰੈ ਜਵਾਬਾ। ਕੁਦਰਤ ਜਿਸ ਕੀ ਕਰੈ ਜਵਾਬਾ। ਕੁਦਰਤ ਕਿਸ ਕੀ ਕਰੈ ਜਵਾਬਾ। ਕੁਦਰਤ ਜਿਸ ਕੀ ਕਰੈ ਜਵਾਬਾ। ਕੁਦਰਤ ਕਿਸ ਕੀ ਕਰੈ ਜਵਾਬਾ। ਕੁਦਰਤ ਕਿਸ ਕੀ ਕਰੈ ਜਵਾਬਾ। ਜਾਰ ਪੀਰ ਜਗਤ ਗੁਰ ਬਾਬਾ। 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 ਜਾਰ ਪੀਰ ਜਗਤ ਗੁਰ ਬਾਬਾ।
ਜਾਹਰ ਪੀਰ ਜਗਤ ਗੁਰ ਬਾਬਾ, ਜਾਹਰ ਕੌਣ
ਗੁਰ।
ਕਿਆ ਹਾਲ ਹੈ?
ਲਾਗੇਗਾ ਐਸੇ ਬੂਝੀਆ, ਕੌਣ ਲਾਗੇਗਾ ਐਸੇ ਬੂਝੀਆ।
ਕੌਣ ਲਾਗੇਗਾ ਐਸੇ ਬੂਝੀਆ। ਕੌਣ
ਗੋਪੀ ਡੌਰਿਆਂ ਨੇ ਕਰਿਆ ਅੱਜ। ਆ ਬਣ ਗਈ। ਚੈੱਕ ਕਰੀ ਫੇਰ। ਪੜਦੇ ਬਣਾ ਦੇ ਪੀਸ ਯਾਰ ਵਧੀਆ ਓਏ। ਓ ਹੈਗੀ ਬੰਦੇ ਕੀ ਬਣਾਉਣੀ ਜ਼ਰੂਰੀ ਹੈ। ਵਾਹਿਗੁਰੂ ਜੀ ਕੀ ਫਤਿਹ। ਲਓ ਜੀ ਲਓ, ਵਾਹ ਜੀ ਵਾਹ ਬਾਈ, ਕਰੋ ਸੇਵਾ, ਕਰਮ ਵਾਲਿਆਂ ਨੂੰ ਸੇਵਾ ਮਿਲਦੀ ਹੈ ਬਾਈ। ਦੇਖ ਕੇ।